ਅਬਰੋਲ ਨਗਰ ਦੇ ਰਹਿਣ ਵਾਲੇ ਇੱਕ ਵਿਅਕਤੀ ਵੱਲੋਂ ਆਪਣੀ ਕੋਠੀ ਨੂੰ ਪੂਰੀ ਤਰ੍ਹਾਂ ਢਹਿ ਢੇਰੀ ਕਰਕੇ ਉੱਥੇ ਦੁਕਾਨਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਦੁਕਾਨਾਂ ਦਾ ਬਣਾਉਣਾ ਕੋਈ ਵੱਡੀ ਗੱਲ ਨਹੀਂ ਹੈ, ਪਰ ਵੱਡੀ ਗੱਲ ਇਹ ਹੈ ਕਿ ਦੁਕਾਨਾਂ ਦੀ ਆੜ ਵਿੱਚ ਇਸ ਵਿਅਕਤੀ ਵੱਲੋਂ ਜਿਹੜੀ ਕਿ ਸਰਕਾਰੀ ਜਗ੍ਹਾ ਤੋਂ ਉੱਤੇ ਕਬਜ਼ਾ ਕੀਤਾ ਜਾ ਰਿਹਾ ਹੈ, ਉਹ ਆਲੇ ਦੁਆਲੇ ਨੂੰ ਬਰਦਾਸ਼ਤ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਇਸ ਸ਼ਹਿਰ ਦੀ ਖੂਬਸੂਰਤੀ ਵੀ ਖਤਮ ਹੁੰਦੀ ਹੈ ਤੇ ਨਾਲ ਹੀ ਹੋਰ ਲੋਕਾਂ ਦਾ ਵੀ ਹੌਸਲਾ ਵੱਧਦਾ ਹੈ। ਜਾਣਕਾਰੀ ਦੇ ਮੁਤਾਬਿਕ ਇੱਥੇ ਰਹਿਣ ਵਾਲੇ ਜਿਸ ਵੀ ਵਿਅਕਤੀ ਵੱਲੋਂ ਇਹ ਕੋਠੀ ਖਰੀਦੀ ਗਈ ਹੈ, ਉਹ ਸ਼ਹਿਰ ਤੋਂ ਬਾਹਰ ਰਹਿਣ ਵਾਲਾ ਹੈ ਤੇ ਉਸ ਵੱਲੋਂ ਇਸ ਮਕਾਨ ਨੂੰ ਢਾਹ ਕੇ ਇੱਥੇ ਦੁਕਾਨਾਂ ਬਣਾਈਆਂ ਜਾ ਰਹੀਆਂ ਤੇ ਪਰ ਦੁਕਾਨ ਦੀ ਆੜ ਦੇ ਵਿੱਚ ਉਸ ਵਿਅਕਤੀ ਦੇ ਵੱਲੋਂ ਸਰਕਾਰੀ ਜਗ੍ਹਾ, ਜਿਹੜੀ ਕਿ ਸੜਕ ਦੇ ਅਧੀਨ ਆਉਂਦੀ ਹੈ, ਪੰਜ ਪੰਜ ਫੁੱਟ ਤੱਕ ਆਪਣੀ ਕੋਠੀ ਦੀ ਬਾਉਂਡਰੀ ਦੇ ਅੰਦਰ ਉਸ ਵੱਲੋਂ ਸ਼ਾਮਿਲ ਕੀਤੀ ਗਈ ਹੈ। ਇੱਥੋਂ ਤੱਕ ਕਿ ਸਰਕਾਰੀ ਖੰਭਿਆਂ ਉੱਤੇ ਲੱਗੇ ਹੋਏ ਜਿਹੜੇ ਬੋਰਡ ਹਨ, ਉਹ ਸਰਕਾਰੀ ਖੰਭੇ ਵੀ ਉਸ ਦੀ ਬਾਉਂਡਰੀ ਦੇ ਅੰਦਰ ਚਲੇ ਗਏ ਨੇ, ਜਿਸ ਦੇ ਚਲਦਿਆਂ ਆਸ-ਪਾਸ ਦੇ ਲੋਕਾਂ ਵੱਲੋਂ ਸਥਾਨਕ ਪ੍ਰਸ਼ਾਸਨ ਨੂੰ ਜਾਣਕਾਰੀ ਵੀ ਦਿੱਤੀ ਗਈ ਤੇ ਇਸ ਦੇ ਚਲਦਿਆਂ ਉੱਥੇ ਆ ਕੇ ਅਧਿਕਾਰੀਆਂ ਵੱਲੋਂ ਇਸ ਕੰਮ ਨੂੰ ਰੋਕਿਆ ਵੀ ਗਿਆ ਤੇ ਨਾਲ ਹੀ ਉਹਨਾਂ ਨੂੰ ਦਸਤਾਵੇਜ਼ ਚੈੱਕ ਕਰਾਉਣ ਦੀ ਹਦਾਇਤ ਵੀ ਦਿੱਤੀ, ਪਰ ਫਿਰ ਵੀ ਉਸ ਵਿਅਕਤੀ ਦੇ ਵੱਲੋਂ ਜੇਸੀਬੀ ਨੂੰ ਮੰਗਾ ਕੇ ਕੰਮ ਨੂੰ ਦੁਬਾਰਾ ਸ਼ੁਰੂ ਕੀਤਾ ਗਿਆ ਤੇ ਕੰਮ ਚੱਲ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਨਜਾਇਜ਼ ਕਬਜ਼ੇ ਹਨ, ਉਹਨੂੰ ਸਮੇਂ ਰਹਿੰਦੇ ਹੀ ਪ੍ਰਸ਼ਾਸਨ ਦੂਰ ਕਰੇ ਤਾਂ ਕਿ ਹੋਰ ਲੋਕਾਂ ਦਾ ਹੌਸਲਾ ਨਾ ਵਧੇ ਤੇ ਸ਼ਹਿਰ ਦੀ ਖੂਬਸੂਰਤੀ ਵੀ ਬਰਕਰਾਰ ਰਹੇ।
ਸਰ, ਗੱਲ ਇਦਾਂ ਕਿ ਇਹ ਅਬਰੋਲ ਨਗਰ ਦਾ ਮੇਨ ਚੌਂਕ ਹੈ, ਜਿਹੜਾ ਨਾਲ ਹੀ ਸਾਡੇ ਗੁਰਦੁਆਰਾ ਸਾਹਿਬ ਹੈ ਜੀ, ਇਹ ਨਾਲ ਹੈ, ਉਹਨੂੰ ਰਸਤਾ ਜਾਂਦਾ, ਤਰਵੇਣੀ ਚੌਂਕ ਨੂੰ ਰਸਤਾ ਜਾਂਦਾ। ਇਸ ਚੌਂਕ ਦੇ ਉੱਤੇ ਇਹ ਪੁਰਾਣੀਆਂ, ਕਾਫੀ ਪੁਰਾਣੀਆਂ ਦੋ ਕੋਠੀਆਂ ਜਿਹੜੀਆਂ ਪੂਰੀ ਫੈਮਿਲੀ ਦੀਆਂ ਸੀ, ਜਿਹਦੇ ਵਿੱਚ ਤੁਸੀਂ ਨਾਲ ਉਹਦੇ ਬ੍ਰਦਰ ਦੀ ਵੀ ਕੋਠੀ ਹੈ, ਐਜ਼ ਪ੍ਰੈਜ਼ੈਂਟ ਉਹ ਰਹਿ ਰਿਹਾ। ਇਹ ਅਸ਼ਵਨੀ ਜੀ ਸੀ ਜਿਨ੍ਹਾਂ ਦੀ ਡੈਥ ਹੋ ਗਈ ਹੈ, ਉਹਨਾਂ ਦੇ ਫੈਮਿਲੀ ਇਹ ਕੋਠੀ ਵੇਚ ਗਈ ਔਰ ਇਹ ਕੋਠੀ ਧਾਰੀਵਾਲ ਦੀ ਕੋਈ ਫਰਮ ਹੈ, ਉਹਨੇ ਲਈ ਹੈ। ਔਰ ਉਹ ਲੈਣ ਤੋਂ ਬਾਅਦ ਉਸਨੇ ਇਸ ਕੋਠੀ ਨੂੰ ਖਤਮ, ਇਹ ਬਿਲਡਿੰਗ ਨੂੰ ਖਤਮ ਕਰਕੇ ਇਹਦਾ ਪਲਾਟ ਪਲਾਟਿੰਗ ਕੱਟੀ, ਜਿਹੜੀ ਸਾਨੂੰ ਕੋਈ ਪਤਾ ਲੱਗਿਆ ਕਿ ਇੱਥੇ ਲੋਕਲ ਲੋਕਾਂ ਕੋਲੋਂ ਕਿ ਉਹ ਇੱਥੇ ਮਾਰਕੀਟ ਕੱਟ ਰਹੇ ਆ, ਦੁਕਾਨਾਂ ਬਣਾ ਰਹੇ ਆ। ਔਰ ਦੁਕਾਨਾਂ ਜਿਹੜਾ ਕਿ ਅਸੀਂ ਕੱਲ ਇਹਨਾਂ ਨੇ ਕੀ ਕੀਤਾ ਹੈ ਕਿ ਜਿਹੜੀ ਇੱਥੇ ਸਭ ਤੋਂ ਵੱਡੀ ਗੰਦੀ ਹਰਕਤ ਕੀਤੀ ਹੈ ਕਿ ਇਹਨਾਂ ਨੇ ਰੋਡ ਹੀ ਬਲੌਕ ਕਰਨ ਵਾਸਤੇ ਇੱਕ ਪਿੱਲਰ ਰੋਡ ਦੇ ਵਿੱਚ ਜਿਹੜਾ ਘੱਟ ਤੋਂ ਘੱਟ ਦੀਵਾਰ ਤੋਂ ਹਟਵਾਂ ਤਿੰਨ ਕੁ ਚਾਰ ਫੁੱਟ ਹਟਵਾਂ ਉਹ ਪਿੱਲਰ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਤੁਸੀਂ ਦੇਖੋ ਕਿ ਪਿੱਛੇ ਸਟਰੀਟ ਲਾਈਟ ਦਾ ਪੋਲ ਲੱਗਿਆ ਹੋਇਆ, ਉਹਨੂੰ ਵੀ ਆਪਣੀ ਬਾਉਂਡਰੀ ਦੇ ਅੰਦਰ ਲੈ ਰਹੇ ਆ। ਔਰ ਜਿਸ ਵੇਲੇ ਮੈਂ ਕਾਰਪੋਰੇਸ਼ਨ ਨੂੰ ਇਸ ਗੱਲ ਦਾ ਜਿਹੜਾ ਸ਼ਿਕਾਇਤ ਕੀਤੀ ਗਈ ਹੈ, ਉੱਥੋਂ ਬਿਲਡਿੰਗ ਇੰਸਪੈਕਟਰ ਆਏ ਗਏ, ਉਹਨਾਂ ਨੇ ਲੇਬਰ ਨੂੰ ਕੰਮ ਲਈ ਰੋਕਿਆ ਗਿਆ। ਲੇਬਰ ਨੇ ਉਹਨਾਂ ਨੂੰ ਕਿਹਾ ਜੀ ਅਸੀਂ ਕੰਮ ਨਹੀਂ ਕਰਾਂਗੇ ਜਿੰਨੀ ਚਿਰ ਉਹਨਾਂ ਨੇ ਦੱਸਿਆ ਨਾ ਕਿ ਨਕਸ਼ਾ ਦੱਸੋ ਆਪਣਾ ਤੇ ਕੰਮ ਕਰਿਓ, ਮਿਲੋ ਮ- ਜਿਹੜੀ ਤੁਹਾਡੀ ਪਾਰਟੀ ਹੈ ਧਾਰੀਵਾਲ ਦੀ, ਉਹਨਾਂ ਨੂੰ ਸਾਡੇ ਕੋਲ ਭੇਜੋ, ਉਹ ਗੱਲ ਕਰਨ। ਲੇਕਿਨ ਇਹਨਾਂ ਨੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਕੀਤੀ। ਅੱਜ ਇਹਨਾਂ ਨੇ ਸਵੇਰੇ ਫਿਰ ਇੱਦਾਂ ਇਹਨਾਂ ਨੂੰ ਪ੍ਰਸ਼ਾਸਨ ਦਾ ਕੋਈ ਵੀ ਮਾਸਾ ਵੀ ਵੀ ਡਰ ਨਹੀਂ ਹੈ ਔਰ ਇਹਨਾਂ ਨੇ ਧੱਕੇ ਨਾਲ ਜੇਸੀਬੀ ਬੁਲਾ ਕੇ ਦੀਵਾਰਾਂ ਤੋੜ ਕੇ ਔਰ ਜ਼ਬਰਦਸਤੀ ਦੀਵਾਰ ਦੇ ਰਹੇ ਸੀ। ਇਸ ਜਿਹੜੀ ਰੋਡ ਦੀ ਹੈ ਜਿੰਨੀ ਵੀ ਪੰਜ ਫੁੱਟ ਜਗ੍ਹਾ ਹੈਗੀ ਆ, ਉਹ ਸਾਰੀ ਜਿਹੜੀ ਉਹ ਆਪਣੇ ਅੰਦਰ ਲੈ ਰਹੇ ਸੀ, ਜਿਹਦੇ ਵਿੱਚ ਮਹੱਲਾ ਵਾਸੀ ਸਾਰੇ ਇਕੱਠੇ ਹੋਏ ਔਰ ਇਹਨਾਂ ਨੇ ਕੰਮ ਨੂੰ ਰੋਕਿਆ ਗਿਆ। ਔਰ ਜਿਹੜਾ ਇਹਦਾ ਠੇਕੇਦਾਰ ਹੈ, ਲੇਬਰ ਹੈ ਅੰਦਰ, ਉਹਨੇ ਮਾਲਕ ਨੂੰ ਫੋਨ ਵੀ ਕੀਤਾ, ਲੇਕਿਨ ਮਾਲਕ ਮੌਜੂਦਾ ਇੱਥੇ ਨਹੀਂ ਪੁੱਜਿਆ ਗਿਆ। ਅਸੀਂ ਪ੍ਰਸ਼ਾਸਨ ਨੂੰ ਵੀ ਜਿਹੜੀ ਇਹਦੀ ਸ਼ਿਕਾਇਤ ਕਰ ਦਿੱਤੀ ਗਈ ਆ, ਸਾਡੇ ਐਕਸੀਅਨ ਕਾਰਪੋਰੇਸ਼ਨ ਪਰਮਜੋਤ ਜੀ ਨੂੰ ਇਹਦੀ ਸ਼ਿਕਾਇਤ ਕਰਤੀ ਆ, ਐਮਟੀਪੀ ਸਾਹਿਬ ਨੂੰ ਇਹਦੀ ਸ਼ਿਕਾਇਤ ਕਰ ਦਿੱਤੀ ਹੈ, ਬਿਲਡਿੰਗ ਇੰਸਪੈਕਟਰ ਨੂੰ ਵੀ ਕਹਿਤਾ ਔਰ ਡੀਸੀ ਸਾਹਿਬ ਨੂੰ ਵੀ ਇਹਦੀ ਸ਼ਿਕਾਇਤ ਕਰ ਦਿੱਤੀ ਗਈ ਆ। ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਇਹੋ ਜਿਹੇ ਬੰਦੇ ਜਿਹੜੇ ਬਾਹਰੋਂ ਆਣ ਕੇ ਕਿ ਪਠਾਨਕੋਟ ਦੇ ਵਿੱਚ ਧੱਕਾਦਾਰੀ ਕਲੋਨੀਆਂ ਕੱਟੇ ਕਰਦੇ ਆ ਔਰ ਨਾ ਅਸੀਂ ਉਹ ਕਾਰਪੋਰੇਸ਼ਨ ਦਾ ਕੋਈ ਵੀ ਕਾਰਪੋਰੇਸ਼ਨ ਨੂੰ ਏਡਾ ਵੱਡਾ ਚੂਨਾ ਲਗਾ ਕੇ ਜਾ ਰਹੇ ਆ, ਨਾ ਤੇ ਕੋਈ ਨਕਸ਼ਾ ਪਾਸ ਕਰਾ ਰਹੇ ਆ, ਔਰ ਕਿਹਦੀ ਸ਼ਹਿ ਤੇ ਕਿਸ ਨੂੰ ਉਹ ਆਪ- ਇਹ ਸ਼ਹਿ ਤੇ ਇਹ ਕੰਮ ਕਰ ਰਹੇ ਆ, ਕਿਹਨੂੰ ਉਹ ਐਸੋ ਜੀ ਰਿਸ਼ਵਤ ਦੇ ਕੇ ਕੰਮ ਕਰਵਾ ਰਹੇ ਆ, ਔਰ ਉਹਨਾਂ ਨੂੰ ਕੋਈ ਡਰ ਹੀ ਨਹੀਂ ਆ ਕਿ ਅਸੀਂ ਯਾਰ ਪਠਾਨਕੋਟ ਇੱਕ ਨਗਰ ਨਿਗਮ ਦੇ ਅੰਡਰ ਆਂਦਾ ਔਰ ਨਗਰ ਨਿਗਮ ਦੇ ਅੰਡਰ ਆਣ ਕੇ ਕਿ ਉਹਦੀ ਕਿਆ ਉਹਦੇ ਚ ਨਕਸ਼ਾ ਪਾਸ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਔਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਇਹੋ ਜਿਹੇ ਜਿਹੜੇ ਡੀਲਰ ਹੈਗੇ ਆ, ਜਿਨ੍ਹਾਂ ਨੇ ਪਠਾਨਕੋਟ ਦੇ ਵਿੱਚ ਆਣ ਕੇ ਇਹੋ ਜਿਹਾ ਗੰਦ ਪਾਣਾ ਸ਼ੁਰੂ ਕੀਤਾ ਔਰ ਪਠਾਨਕੋਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਕਿ ਕੋਈ ਵੀ ਜਿਹੜਾ ਕੰਮ ਕਰਨਾ ਲੀਗਲ ਕੀਤਾ ਜਾਏ, ਇਲੀਗਲ ਨਾ ਕੀਤਾ ਜਾਏ। ਜਿਹਦੇ ਇਲੀਗਲ ਤੇ ਅਸੀਂ ਜੀ ਚਾਹਿਆ ਤੇ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਜਾ ਕੇ ਸਾਰੇ ਅਬਰੋਲ ਨਗਰ ਦਾ ਬੰਦੇ ਲੈ ਕੇ, ਚਾਰ ਪੰਜ ਸੌ ਬੰਦਾ ਲੈ ਕੇ ਅਸੀਂ ਸੋਮਵਾਰ ਡੀਸੀ ਸਾਹਿਬ ਦੇ ਆਫਿਸ ਦੇ ਧਰਨਾ ਦੇਵਾਂਗੇ। ਔਰ ਪਰ ਅੱਜ ਫਿਰ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਆ ਕਿ ਇਹੋ ਜਿਹਾ ਇਲੀਗਲ ਜਿਹੜਾ ਕੰਮ ਹੈ, ਇਹਨੂੰ ਰੋਕਿਆ ਜਾਏ ਔਰ ਜਲਦ ਤੋਂ ਜਲਦ ਇਹ ਕੰਮ ਬੰਦ ਕਰਵਾਇਆ ਜਾਏ।
ਅੱਜ ਸਾਰੇ ਅਬਰੋਲ ਨਗਰ, ਸ਼ਾਸਤਰੀ ਨਗਰ ਦੇ ਲੋਕ ਇੱਥੇ ਇਕੱਠੇ ਹੋਏ ਆ। ਇੱਥੇ ਇੱਕ ਨਾ ਕੋਠੀ ਆ, ਦੋ ਕੋਠੀਆਂ ਬਣੀ ਦੀਆਂ ਪੁਰਾਣੀਆਂ। ਇੱਕ ਕੋਠੀ ਕਹਿੰਦੇ ਵਿਕ ਗਈ ਆ, ਕੋਈ ਧਾਰੀਵਾਲ ਦੀ ਪਾਰਟੀ ਨੇ ਲਈ ਆ ਕੋਠੀ। ਉਹਨਾਂ ਨੇ ਕੀ ਕੀਤਾ ਕਿ ਜਿਹੜੀ ਸਾਡੀ ਦੀਵਾਰ ਆਪਣੀ ਤੋਂ ਇਹ ਜਿਹੜਾ ਪਿੱਲਰ ਹੈ ਨਾ, ਇਹ ਤੁਸੀਂ ਦੇਖ ਰਹੇ ਹੋ ਪਿੱਲਰ, ਇਹ ਪੰਜ ਪੰਜ ਛੇ ਛੇ ਫੁੱਟ ਪਿੱਲਰ ਜਿਹੜਾ ਬਾਹਰ ਕੱਢ ਦਿੱਤਾ, ਜਿਹਦੇ ਨਾਲ ਕੀ ਹੋ ਰਿਹਾ ਕਿ ਇੱਥੇ ਤੇ ਆਲਰੇਡੀ ਬੜੀ ਸਮੱਸਿਆ ਆ ਰਸਤੇ ਦੀ, ਰਸਤੇ ਦੇ ਵਿੱਚੋਂ ਤੇ ਆਲਰੇਡੀ ਲੋਕ ਲੰਘ ਨਹੀਂ ਪਾਉਂਦੇ, ਤੇ ਇਨਲੀਗਲ ਤਰੀਕੇ ਦੇ ਨਾਲ ਕੋਈ ਦੁਕਾਨਾਂ ਬਣ ਰਹੀਆਂ, ਜਿਹਦਾ ਕਿ ਨਾ ਤੇ ਨਕਸ਼ਾ ਪਾਸ ਹੈ ਤੇ ਨਾ ਕੋਈ ਸੀਐਲਯੂ ਹੋਏ ਦਾ, ਤੇ ਇਨਲੀਗਲ ਤਰੀਕੇ ਦੇ ਨਾਲ ਜਿਹੜਾ ਇਹ ਕੰਮ ਹੋ ਰਿਹਾ ਹੈ। ਤੇ ਸਾਰੇ ਮਹੱਲੇ ਵਾਲਿਆਂ ਦੀ ਮੰਗ ਹੈ ਕਿ ਇਸ ਕੰਮ ਨੂੰ ਜਲਦ ਤੋਂ ਜਲਦ ਰੋਕਿਆ ਜਾਏ। ਇਹਦੇ ਬਾਰੇ ਡੀਸੀ ਸਾਹਿਬ ਦੀ ਨਾਲੇਜ 'ਚ ਵੀ ਲਿਆਂਦਾ ਤੇ ਕਾਰਪੋਰੇਸ਼ਨ ਦੀ ਨਾਲੇਜ ਦੇ ਵਿੱਚ ਵੀ, ਸਾਰੇ ਜਿੰਨੇ ਵੀ ਸੰਬੰਧਿਤ ਅਫਸਰ ਹੈ ਉਹਨਾਂ ਸਾਰਿਆਂ ਦੀ ਨਾਲੇਜ ਦੇ ਵਿੱਚ ਲਿਆਂਦਾ ਕਿ ਇਹ ਕੰਮ ਜਿਹੜਾ ਗਲਤ ਹੈ ਤੇ ਜਿਸ ਵੀ ਬੰਦੇ ਨੇ ਇਹ ਇਨਲੀਗਲ ਕੰਮ ਕੀਤਾ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਕੀਤੀ ਜਾਏ, ਤਾਂ ਕਿ ਆਉਣ ਵਾਲੇ ਜਿਹੜੇ ਲੋਕ ਹੈ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਇਹ ਜਿਹੜਾ ਨਾ ਉਹ ਮਿਲੇ, ਅ, ਸਬਕ ਮਿਲੇ ਕਿ ਜਿਹੜਾ ਗਲਤ ਕੰਮ ਹੈ ਉਹ ਗਲਤ ਹੈ, ਗਲਤ ਕੰਮ ਨਹੀਂ ਕਰਨਾ। ਇਸ ਲਈ ਐਫ ਆਈ ਆਰ ਜਿਹੜੀ ਹੈ ਉਹ ਤੁਰੰਤ ਲਾਂਚ ਕਰਨੀ ਚਾਹੀਦੀ ਹੈ ਤੇ ਜਿਹੜੇ ਜਿਹੜੇ ਸੰਬੰਧਿਤ ਬੰਦਿਆਂ ਨੇ ਇਹ ਗਲਤ ਕੰਮ ਕੀਤਾ ਉਹਨਾਂ ਦੀ ਅਰੈਸਟ ਪਾਉਣੀ ਚਾਹੀਦੀ ਹੈ ਤੇ ਇਹ ਕੰਮ ਨੂੰ ਜਿਹੜਾ ਉਹ ਹੁਣੀ ਬੰਦ ਕਰਵਾਇਆ ਜਾਏ। ਇਹੋ ਹੀ ਪ੍ਰਸ਼ਾਸਨ ਅੱਗੇ ਸਾਰੇ ਏਰੀਆ ਦੀ ਮੰਗ ਹੈ।